ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦਾ ਇੱਕ ਪਰਿਵਾਰ, ਪਰ ਇਹ ਪਰਿਵਾਰ ਬਿਜ਼ਨਸ ਤੇ ਚਲਦਿਆਂ ਕਲਕੱਤੇ ਜਾ ਕੇ ਵਸ ਗਿਆ ਸੀ। ਕਲਕੱਤੇ ਦੀ ਜਗ੍ਹਾ ਬੈਲੀਗੰਜ, ਜਿੱਥੇ ਇਹ ਪਰਿਵਾਰ ਰਹਿ ਰਿਹਾ ਸੀ। ਘਰ ਦੇ ਮੁਖੀਆ ਜੋਹਰ ਸਿੰਘ, ਜਿਨ੍ਹਾਂ ਦੀ ਤਿੰਨ ਸਾਲ ਪਹਿਲਾਂ ਹੀ ਦੇਹਾਂਤ ਹੋ ਚੁੱਕਿਆ ਸੀ। ਜੋਹਰ ਸਿੰਘ ਦੀ ਪਤਨੀ ਉਰਮਿਲਾ ਤੇ ਇਹਨਾਂ ਦੇ ਤਿੰਨ ਮੁੰਡੇ। ਸਭ ਤੋਂ ਵੱਡਾ ਮੁੰਡਾ ਮਨਦੀਪ ਸਿੰਘ, ਜਿਹਦੀ ਦੋ ਹਜ਼ਾਰ ਚੌਦਾਂ ਦੇ ਵਿੱਚ ਡੈਥ ਹੋ ਗਈ ਸੀ। ਇਹਦੀ ਜਿਹੜੀ ਪਤਨੀ ਸੀ ਡਿੰਪਲ, ਇਹਨਾਂ ਦੀਆਂ ਦੋ ਕੁੜੀਆਂ ਸਨ, ਕਨਿਕਾ ਤੇ ਗੁੰਜਨ। ਗੁੰਜਨ ਦੀ ਦਿਮਾਗੀ ਹਾਲਤ ਥੋੜੀ ਠੀਕ ਨਹੀਂ ਸੀ। ਡਿੰਪਲ ਤੇ ਇਹਦੀਆਂ ਦੋਨੇ ਧੀਆਂ ਆਪਣੀ ਦਾਦੀ ਦੇ ਕੋਲ ਨਹੀਂ ਰਹਿੰਦੀਆਂ ਸਨ। ਇਹ ਰਿਚੀ ਰੋਡ ਦੇ ਉੱਤੇ ਇੱਕ ਫਲੈਟ ਲੈ ਕੇ ਰਹਿ ਰਹੀਆਂ ਸਨ। ਇਹ ਫਲੈਟ ਇਹਨਾਂ ਦਾ ਆਪਣਾ ਫਲੈਟ ਸੀ। ਉਰਮਿਲਾ ਦਾ ਸਭ ਤੋਂ ਛੋਟਾ ਮੁੰਡਾ ਬਲਰਾਜ ਤੇ ਇਹਦੀ ਪਤਨੀ ਰੀਤੂ ਤੇ ਦੋ ਕੁੜੀਆਂ ਇਹ ਦਾਦੀ ਦੇ ਨਾਲ ਹੀ ਮਿਲ ਕੇ ਰਹਿ ਰਹੇ ਸਨ। ਫੈਮਿਲੀ ਵੱਖ-ਵੱਖ ਰਹਿੰਦੀ ਸੀ, ਪਰ ਫਿਰ ਵੀ ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਝਗੜਾ ਕਲੇਸ਼ ਨਹੀਂ ਸੀ। ਸਾਰੇ ਆਪਣੇ ਆਪਣੀ ਜਗ੍ਹਾ ਤੇ ਖੁਸ਼ ਸਨ। ਦਸ ਦਸੰਬਰ ਨੂੰ ਨਿੱਕਾ ਮੁੰਡਾ ਬਲਰਾਜ ਆਪਣੇ ਕਿਸੇ ਦੋਸਤ ਦੇ ਵਿਆਹ ਦੇ ਵਿੱਚ ਗਿਆ ਹੁੰਦਾ ਹੈ ਤੇ ਜਿਹੜੀ ਇਹਦੀ ਪਤਨੀ ਸੀ ਦੋਨੇ ਕੁੜੀਆਂ ਨੂੰ ਲੈ ਕੇ ਪੰਜਾਬ ਗਈ ਹੋਈ ਸੀ। ਯਾਨੀ ਕਿ ਘਰ ਦੇ ਵਿੱਚ ਉਰਮਿਲਾ ਜਿਹੜੀ ਸੀ, ਇਹਨਾਂ ਦੀ ਦਾਦੀ, ਉਹ ਇਕੱਲੀ ਸੀ। ਉਰਮਿਲਾ ਦਾ ਖਾਣਾ ਪੀਣਾ ਇਹਨਾਂ ਦੀ ਵੱਡੀ ਨੂੰਹ ਡਿੰਪਲ ਜਿਹੜੀ ਸੀ ਦੂਸਰੇ ਫਲੈਟ ਦੇ ਵਿੱਚ ਰਹਿ ਰਹੀ ਸੀ, ਇਹ ਭੇਜ ਰਹੀ ਸੀ। ਗਿਆਰਾਂ ਦਸੰਬਰ ਦੀ ਸਵੇਰ ਨੂੰ ਜਿਸ ਤਰ੍ਹਾਂ ਹੀ ਉਰਮਿਲਾ ਦੇ ਘਰ ਦੇ ਵਿੱਚ ਇਹਨਾਂ ਦੀ ਨੌਕਰਾਣੀ ਆਉਂਦੀ ਹੈ ਕੰਮ ਕਰਨ ਦੇ ਲਈ, ਤੇ ਆ ਕੇ ਉਹ ਦੇਖਦੀ ਹੈ ਕਿ ਇਹਨਾਂ ਦਾ ਦਰਵਾਜ਼ਾ ਖੁੱਲ੍ਹਾ ਹੋਇਆ ਸੀ। ਇਹ ਦੇਖ ਕੇ ਨੌਕਰਾਣੀ ਥੋੜ੍ਹੀ ਹੈਰਾਨ ਹੁੰਦੀ ਹੈ ਕਿ ਸਾਰੇ ਕੱਪੜੇ ਲੀੜੇ ਬਿਖਰੇ ਪਏ ਸਨ, ਸਾਰਾ ਸਮਾਨ ਉਥਲ-ਪੁਥਲ ਹੋਇਆ ਸੀ। ਇਹ ਵੇਖ ਕੇ ਉਹ ਹੋਰ ਵੀ ਸ਼ੌਕ ਹੋ ਜਾਂਦੀ ਹੈ। ਪਰ ਜਿਸ ਤਰ੍ਹਾਂ ਹੀ ਉਹ ਕਮਰੇ ਦੇ ਵਿੱਚ ਜਾਂਦੀ ਹੈ, ਉਰਮਿਲਾ ਦੇ ਕਮਰੇ ਦੇ ਵਿੱਚ ਜਾਂਦੀ ਹੈ, ਤੇ ਅੰਦਰ ਜਾਂਦਿਆਂ ਸਾਰ ਹੀ ਉਹ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਪੂਰੀਆਂ ਕੰਧਾਂ ਲਹੂ ਲੁਹਾਨ ਹੋ ਚੁੱਕੀਆਂ ਸਨ। ਉਰਮਿਲਾ ਮੰਜੇ ਦੇ ਉੱਤੇ ਮੂਧੀ ਪਈ ਹੋਈ ਸੀ, ਉਹਦਾ ਸਿਰ ਧੜ ਨਾਲੋਂ ਵੱਖ ਹੋ ਕੇ ਦੂਰ ਜਾ ਕੇ ਪਿਆ ਹੋਇਆ ਸੀ। ਇਹ ਹਮਲਾ ਇੰਨੀ ਜ਼ੋਰ ਦੇ ਨਾਲ ਕਿਸੇ ਨੇ ਕੀਤਾ ਸੀ ਕਿ ਉਰਮਿਲਾ ਦੇ ਅੰਦਰਲੇ ਔਰਗਨ ਜਿਹੜੇ ਸਨ ਉਹ ਵੀ ਬਾਹਰ ਆ ਚੁੱਕੇ ਸਨ। ਇਹ ਨੌਕਰਾਣੀ ਚੀਕਾਂ ਮਾਰਦੀ ਹੋਈ ਬਾਹਰ ਭੱਜਦੀ ਹੈ। ਆਂਢੀ ਗੁਆਂਢੀ ਵੀ ਇਹਦੀ ਆਵਾਜ਼ ਸੁਣ ਕੇ ਘਰ ਦੇ ਵਿੱਚ ਆ ਜਾਂਦੇ ਨੇ। ਫਲੈਟ ਦੇ ਉੱਪਰ ਵਾਲੇ ਫਲੋਰ ਦੇ ਉੱਤੇ ਵੀ ਇੱਕ ਫੈਮਿਲੀ ਰਹਿ ਰਹੀ ਹੁੰਦੀ ਹੈ। ਇਹਦੀ ਆਵਾਜ਼ ਸੁਣ ਕੇ ਉਹ ਵੀ ਫੈਮਿਲੀ ਥੱਲੇ ਆ ਜਾਂਦੀ ਹੈ। ਹੁਣ ਇੱਧਰ ਡਿੰਪਲ ਨੂੰ ਵੀ ਫੋਨ ਕੀਤਾ ਜਾਂਦਾ ਹੈ ਤੇ ਥੋੜ੍ਹੀ ਦੇਰ ਤੱਕ ਡਿੰਪਲ ਵੀ ਘਰ ਆ ਜਾਂਦੀ ਹੈ। ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ ਤੇ ਥੋੜ੍ਹੀ ਦੇਰ ਦੇ ਵਿੱਚ ਘਟਨਾ ਵਾਲੀ ਸਥਾਨ ਦੇ ਉੱਤੇ ਪੁਲਿਸ ਵੀ ਆ ਜਾਂਦੀ ਹੈ। ਇਸ ਲਾਸ਼ ਨੂੰ ਵੇਖ ਕੇ ਪੁਲਿਸ ਦੇ ਵੀ ਰੋਂਗਟੇ ਖੜੇ ਹੋ ਗਏ ਸਨ। ਪੁਲਿਸ ਨੂੰ ਵੀ ਇਹੀ ਲੱਗ ਰਿਹਾ ਸੀ ਕਿ ਸ਼ਾਇਦ ਚੋਰ ਉਚੱਕੇ ਦਾ ਇਹ ਕੰਮ ਹੋ ਸਕਦਾ ਹੈ, ਕਿਉਂਕਿ ਘਰ ਦੇ ਵਿੱਚ ਸਾਰੇ ਕੱਪੜੇ ਬਿਖਰੇ ਹੋਏ ਸਨ, ਅਲਮਾਰੀਆਂ ਟੁੱਟੀਆਂ ਹੋਈਆਂ ਸਨ ਤੇ ਅੰਦਰੋਂ ਕਈ ਮਹਿੰਗੇ ਸਮਾਨ ਵੀ ਚੋਰੀ ਹੋ ਚੁੱਕੇ ਸਨ। ਫਿਰ ਪੁਲਿਸ ਇਹ ਸੋਚਣ ਦੇ ਲਈ ਮਜਬੂਰ ਹੋ ਜਾਂਦੀ ਹੈ ਕਿ ਆਖਰ ਇੰਨੀ ਹੈਵਾਨੀਅਤ ਦੀ ਤਰ੍ਹਾਂ ਇੰਨੀ ਦਰਿੰਦਗੀ ਭਰਿਆ ਕੰਮ ਕੋਈ ਚੋਰ ਉਚੱਕਾ ਨਹੀਂ ਕਰ ਸਕਦਾ ਸੀ। ਇਹ ਕੋਈ ਵੱਡਾ ਦੁਸ਼ਮਣ ਹੀ ਹੋ ਸਕਦਾ ਹੈ ਜਿੰਨੇ ਦੁਸ਼ਮਣੀ ਕੱਢੀ ਹੋ ਸਕਦੀ ਹੈ। ਹੁਣ ਪੁਲਿਸ ਸਾਰੇ ਅਲੱਗ-ਅਲੱਗ ਐਂਗਲਾਂ ਤੋਂ ਇਹਦੀ ਜਾਂਚ ਕਰ ਰਹੀ ਸੀ। ਚਾਰ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਸਨ ਇਸ ਕੇਸ ਨੂੰ ਸੋਲਵ ਕਰਨ ਦੇ ਲਈ। ਪੁਲਿਸ ਹੁਣ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ ਤੇ ਪੁਲਿਸ ਨੂੰ ਵੀ ਇਹੀ ਲੱਗ ਰਿਹਾ ਸੀ ਕਿ ਜਿਹੜਾ ਵੀ ਕੋਈ ਅੰਦਰ ਆਇਆ ਸੀ, ਉਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਅੰਦਰ ਆਇਆ ਸੀ, ਕਿਉਂਕਿ ਬੂਹੇ ਬਾਰੀਆਂ ਸਹੀ ਸਲਾਮਤ ਸਨ। ਕਿਸੇ ਨੇ ਵੀ ਇਹਨਾਂ ਦੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਸੀ, ਜਿਵੇਂ ਉਰਮਿਲਾ ਨੇ ਹੀ ਉੱਠ ਕੇ ਦਰਵਾਜ਼ਾ ਖੋਲ੍ਹਿਆ ਹੁੰਦਾ ਹੈ। ਹੁਣ ਪੁਲਿਸ ਵਾਲੇ ਸੀਸੀਟੀਵੀ ਕੈਮਰੇ ਦੇਖਦੇ ਨੇ ਤੇ ਜਿਹੜੀ ਸਾਹਮਣੇ ਗੁਆਂਢਣ ਰਹਿੰਦੀ ਹੈ, ਉਹ ਵੀ ਦੱਸਦੀ ਹੈ ਕਿ ਪਿਛਲੀ ਰਾਤ ਇਹਦੀ ਜਿਹੜੀ ਪੋਤੀ ਸੀ ਕਨਿਕਾ, ਉਹ ਰੋਟੀ ਦੇਣ ਵਾਸਤੇ ਆਈ ਸੀ ਤੇ ਉਹਨੇ ਇਹਨਾਂ ਦਾ ਦਰਵਾਜ਼ਾ ਵੀ ਖੜਕਾਇਆ ਸੀ ਤੇ ਇਹ ਕਹਿੰਦੀ ਸੀ ਕਿ ਦਾਦੀ ਦੀ ਤਬੀਅਤ ਥੋੜ੍ਹੀ ਠੀਕ ਨਹੀਂ ਹੈਗੀ ਤੇ ਮੈਂ ਦਾਦੀ ਨੂੰ ਕਹਿ ਰਹੀ ਹਾਂ ਕਿ ਸਾਡੇ ਫਲੈਟ ਦੇ ਵਿੱਚ ਜਾ ਕੇ ਰਵੇ, ਪਰ ਇਹ ਨਹੀਂ ਮੰਨ ਰਹੀ, ਇਸ ਲਈ ਮੈਂ ਰੋਟੀ ਦੇ ਚੱਲੀ ਹਾਂ ਤੇ ਤੁਸੀਂ ਥੋੜ੍ਹਾ ਜਿਹਾ ਇਹਦਾ ਧਿਆਨ ਰੱਖਿਓ। ਹੁਣ ਜਿਹੜੇ ਉੱਪਰਲੇ ਫਲੈਟ ਦੇ ਵਿੱਚ ਰਹਿ ਰਹੇ ਸਨ, ਉਹ ਵੀ ਥੱਲੇ ਆਉਂਦੇ ਨੇ ਤੇ ਉਹ ਵੀ ਪੁਲਿਸ ਨੂੰ ਕਹਿੰਦੇ ਨੇ ਕਿ ਕਰੀਬ ਬਾਰਾਂ ਵਜੇ ਦੇ ਉਹਨਾਂ ਨੇ ਵੀ ਇੱਕ ਆਵਾਜ਼ ਸੁਣੀ ਸੀ ਉਰਮਿਲਾ ਦੀ ਤੇ ਉਹ ਦਰਵਾਜ਼ੇ ਦੇ ਕੋਲ ਖੜ੍ਹੀ ਹੋ ਕੇ ਕਹਿੰਦੀ ਹੈ ਕਿ ਗੁੱਡੀਆ ਤੂੰ, ਤਾਂ ਅੱਗੋਂ ਆਵਾਜ਼ ਆਉਂਦੀ ਹੈ ਕਿ ਹਾਂ। ਇਸ ਤੋਂ ਬਾਅਦ ਦਰਵਾਜ਼ਾ ਬੰਦ ਹੋਣ ਦੀ ਆਵਾਜ਼ ਆਉਂਦੀ ਹੈ। ਇਹ ਗੁੱਡੀਆ ਯਾਨੀ ਕਿ ਵੱਡੀ ਨੂੰਹ ਡਿੰਪਲ ਦੀ ਜਿਹੜੀ ਕੁੜੀ ਸੀ ਕਨਿਕਾ, ਉਹਦਾ ਹੀ ਨਿਕਨੇਮ ਸੀ, ਜਿਹੜੀ ਰੋਜ਼ ਰੋਟੀ ਦੇਣ ਵਾਸਤੇ ਦਾਦੀ ਨੂੰ ਆ ਰਹੀ ਸੀ। ਹੁਣ ਸਵਾਲ ਇਹ ਉੱਠਦਾ ਸੀ ਕਿ ਜੇਕਰ ਉਹ ਦਸ ਵਜੇ ਦੇ ਕਰੀਬ ਦਾਦੀ ਨੂੰ ਰੋਟੀ ਦੇ ਕੇ ਚਲੀ ਗਈ ਸੀ ਤਾਂ ਉਹ ਦੁਬਾਰਾ ਬਾਰਾਂ ਵਜੇ ਦੇ ਕਰੀਬ ਫਿਰ ਤੋਂ ਕੀ ਕਰਨ ਆਈ ਸੀ? ਹੁਣ ਪੁਲਿਸ ਨੂੰ ਸੀਸੀਟੀਵੀ ਦੇ ਵਿੱਚ ਵੀ ਕਨਿਕਾ ਬਾਰਾਂ ਵੱਜ ਕੇ ਵੀਹ ਮਿੰਟ ਦੇ ਉੱਤੇ ਘਰ ਦੇ ਅੰਦਰ ਜਾਂਦੀ ਹੋਈ ਦਿਖਾਈ ਦਿੰਦੀ ਹੈ ਤੇ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਉਹਦੇ ਵਿੱਚ ਵੀ ਉਰਮਿਲਾ ਦੀ ਮੌਤ ਦਾ ਟਾਈਮ ਬਾਰਾਂ ਸਾਢੇ ਬਾਰਾਂ ਦਾ ਹੀ ਆ ਰਿਹਾ ਸੀ ਤੇ ਸਰੀਰ ਦੇ ਉੱਤੇ ਕਈ ਤਰ੍ਹਾਂ ਦੇ ਕੱਟ ਦੇ ਨਿਸ਼ਾਨ ਸਨ। ਇਹ ਕੱਟ ਦੇ ਨਿਸ਼ਾਨ ਚਾਰ ਪੰਜ ਇੰਚ ਡੂੰਘੇ ਪਾਏ ਗਏ ਸਨ। ਇਹਨੂੰ ਇਸ ਤਰੀਕੇ ਦੇ ਨਾਲ ਮਾਰਿਆ ਕੁੱਟਿਆ ਗਿਆ ਸੀ ਜਿਵੇਂ ਕਿਸੇ ਨੇ ਜਾਨਵਰ ਨੇ ਇਹਨੂੰ ਚੰਗੀ ਤਰ੍ਹਾਂ ਨੋਚਿਆ ਹੁੰਦਾ ਹੈ। ਇੰਨੀ ਕਰੂਰਤਾ ਭਰਿਆ ਇਹ ਕਿਸੇ ਨੇ ਕਤਲ ਕੀਤਾ ਸੀ। ਇਹਦੇ ਇੰਨੀ ਕਰੂਰਤਾ ਦਿਖਾਈ ਗਈ ਸੀ ਕਿ ਇਹਦੇ ਜਿਹੜੇ ਅੰਦਰਲੇ ਔਰਗਨ ਸਨ, ਉਹ ਵੀ ਬਾਹਰ ਆ ਗਏ ਸਨ। ਹੁਣ ਪੁਲਿਸ ਦਾ ਸ਼ੱਕ ਉਹਦੀ ਆਪਣੀ ਪੋਤੀ ਕਨਿਕਾ ਦੇ ਉੱਪਰ ਹੀ ਜਾ ਰਿਹਾ ਸੀ। ਪੁਲਿਸ ਉਰਮਿਲਾ ਦੀ ਵੱਡੀ ਨੂੰਹ ਡਿੰਪਲ ਦੇ ਘਰ ਦੇ ਵਿੱਚ ਕਨਿਕਾ ਨੂੰ ਫੜਨ ਵਾਸਤੇ ਜਾਂਦੀ ਹੈ ਤੇ ਹੁਣ ਡਿੰਪਲ ਨੂੰ ਤੇ ਕਨਿਕਾ ਨੂੰ ਬਿਠਾ ਕੇ ਪੁੱਛਗਿੱਛ ਕਰਦੀ ਹੈ। ਪੁੱਛਦੀ ਹੈ ਕਿ ਤੂੰ ਦੁਬਾਰਾ ਸਾਢੇ ਬਾਰਾਂ ਵਜੇ ਦੇ ਕਰੀਬ ਆਪਣੀ ਦਾਦੀ ਦੇ ਘਰ ਕਿਉਂ ਗਈ ਸੀ? ਪਹਿਲਾਂ ਤਾਂ ਇਹ ਟਾਲ ਮਟੋਲ ਕਰਦੀ ਹੈ, ਕਹਿੰਦੀ ਹੈ ਕਿ ਮੈਂ ਨਹੀਂ ਗਈ ਸੀ। ਫਿਰ ਜਦੋਂ ਪੁਲਿਸ ਕਹਿੰਦੀ ਹੈ ਕਿ ਸੀਸੀਟੀਵੀ ਦੇ ਵਿੱਚ ਤੇਰੀ ਫੋਟੋ ਆ ਚੁੱਕੀ ਹੈ, ਤੂੰ ਝੂਠ ਨਾ ਬੋਲ, ਫਿਰ ਇਹ ਹੁਣ ਦੱਸਦੀ ਹੈ, ਕਿਉਂਕਿ ਇਹਦੇ ਕੋਲ ਕੋਈ ਹੋਰ ਚਾਰਾ ਵੀ ਨਹੀਂ ਸੀ। ਇਹ ਕਹਿੰਦੀ ਹੈ ਕਿ ਮੇਰੀ ਮਾਂ ਡਿੰਪਲ ਨੇ ਹੀ ਮੇਰੀ ਦਾਦੀ ਨੂੰ ਮੈਨੂੰ ਕਤਲ ਕਰਨ ਦੇ ਲਈ ਕਿਹਾ ਸੀ। ਹੁਣ ਦੂਸਰੇ ਕਮਰੇ ਦੇ ਵਿੱਚ ਪੁਲਿਸ ਡਿੰਪਲ ਕੋਲੋਂ ਪੁੱਛਗਿੱਛ ਕਰ ਰਹੀ ਸੀ। ਇਹਦੇ ਕੋਲੋਂ ਵੀ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਇਹ ਵੀ ਦੱਸਦੀ ਹੈ। ਇਹ ਹੁਣ ਦੱਸਦੀ ਹੈ ਕਿ ਇਹਦੀ ਸੱਸ ਜਿਹੜੇ ਫਲੈਟ ਦੇ ਵਿੱਚ ਰਹਿ ਰਹੀ ਸੀ, ਦਰਅਸਲ ਇਹ ਫਲੈਟ ਇਹਦੇ ਘਰ ਵਾਲੇ ਮਨਦੀਪ ਨੇ ਤੇ ਇਹਦਾ ਜਿਹੜਾ ਛੋਟਾ ਦਿਓਰ ਸੀ ਬਲਰਾਜ, ਇਹਨਾਂ ਦੋਨਾਂ ਦੇ ਨਾਮ ਤੇ ਸੀ। ਤੇ ਜਦੋਂ ਮਨਦੀਪ ਦੀ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਇਹ ਫਲੈਟ ਮੈਨੂੰ ਦੇ ਦੇਵੇ। ਉਰਮਿਲਾ ਇਹਨੂੰ ਕਹਿੰਦੀ ਹੈ ਕਿ ਇਹ ਫਲੈਟ ਇਹਦੇ ਵੱਡੇ ਮੁੰਡੇ ਦੇ ਨਾਮ ਤੇ ਸੀ ਤੇ ਇੱਕ ਛੋਟੇ ਮੁੰਡੇ ਦੇ ਨਾਮ ਤੇ ਸੀ, ਇਸ ਲਈ ਇਹਨਾਂ ਦੋਨਾਂ ਦਾ ਹੀ ਹੱਕ ਬਣਦਾ ਹੈ, ਇਸ ਲਈ ਉਹ ਫਲੈਟ ਇਹਨੂੰ ਇਕੱਲੀ ਨੂੰ ਨਹੀਂ ਦਿੰਦੀ।
ਤੇ ਇਹਦਾ ਜਿਹੜਾ ਬਿਜ਼ਨਸ ਸੀ ਉਹ ਵੀ ਮਨਦੀਪ ਦੇ ਨਾਮ ਤੇ ਸੀ ਤੇ ਜਿਹੜਾ ਛੋਟਾ ਮੁੰਡਾ ਬਲਰਾਜ ਦੇ ਨਾਮ ਤੇ ਸੀ। ਪੰਜਾਹ ਪਰਸੈਂਟ ਦੋਨਾਂ ਦੇ ਸ਼ੇਅਰ ਸਨ। ਤੇ ਮਨਦੀਪ ਦੀ ਮੌਤ ਤੋਂ ਬਾਅਦ ਮਨਦੀਪ ਦੀ ਘਰਵਾਲੀ ਡਿੰਪਲ ਕਹਿੰਦੀ ਹੈ ਆਪਣੀ ਸੱਸ ਨੂੰ ਕਿ ਮੇਰਾ ਪੰਜਾਹ ਪਰਸੈਂਟ ਸ਼ੇਅਰ ਬਣਦਾ ਹੈ, ਇਸ ਕਰਕੇ ਮੈਂ ਵੀ ਹੁਣ ਆਪਣੇ ਬਿਜ਼ਨਸ ਦੇ ਵਿੱਚ ਕੰਮ ਕਰਿਆ ਕਰਾਂਗੀ। ਪਰ ਇਹਦੀ ਸੱਸ ਉਰਮਿਲਾ ਇਹਨੂੰ ਕਹਿੰਦੀ ਹੈ ਕਿ ਤੂੰ ਘਰ ਦੀ ਨੂੰਹ ਹੈ ਤੇ ਜਿਹੜੀਆਂ ਸਾਡੇ ਪਰਿਵਾਰਾਂ ਦੇ ਵਿੱਚ ਨੂੰਹਾਂ ਨੇ ਉਹ ਕੰਮ ਤੇ ਨਹੀਂ ਜਾਂਦੀਆਂ, ਤੂੰ ਕੋਈ ਵੀ ਕੰਮ ਨਹੀਂ ਕਰੇਂਗੀ, ਤੂੰ ਆਰਾਮ ਨਾਲ ਘਰ ਬਵੇਂਗੀ। ਤੇ ਇਹ ਹੁਣ ਛੋਟਾ ਜਿਹੜਾ ਇਹਨਾਂ ਦਾ ਦਿਓਰ ਸੀ ਬਲਰਾਜ, ਉਹ ਪੂਰਾ ਦਾ ਪੂਰਾ ਬਿਜ਼ਨਸ ਸੰਭਾਲਣ ਡਿਆ ਸੀ ਤੇ ਚਾਲੀ ਹਜ਼ਾਰ ਰੁਪਈਆ ਡਿੰਪਲ ਨੂੰ ਹਰ ਮਹੀਨੇ ਇਹ ਦਿੱਤੇ ਜਾਂਦੇ ਸਨ, ਪਰ ਡਿੰਪਲ ਦਾ ਗੁਜ਼ਾਰਾ ਜਿਹੜਾ ਚਾਲੀ ਹਜ਼ਾਰ ਦੇ ਨਾਲ ਨਹੀਂ ਹੋ ਰਿਹਾ ਸੀ। ਇਹ ਹੁਣ ਆਪਣੇ ਦਿਓਰ ਨੂੰ ਕਹਿੰਦੀ ਹੈ ਬਲਰਾਜ ਨੂੰ ਕਿ ਮੈਨੂੰ ਪੈਸੇ ਵਧਾ ਕੇ ਦਿਓ, ਮੇਰਾ ਚਾਲੀ ਹਜ਼ਾਰ ਦੇ ਨਾਲ ਗੁਜ਼ਾਰਾ ਨਹੀਂ ਹੋ ਰਿਹਾ। ਤੇ ਬਲਰਾਜ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਪੈਸੇ ਵਧਾ ਦੇਵਾਂਗਾ, ਤੁਸੀਂ ਮੰਮੀ ਜੀ ਨਾਲ ਗੱਲ ਕਰ ਲਵੋ। ਪਰ ਜਦੋਂ ਇਹ ਆਪਣੀ ਸੱਸ ਦੇ ਨਾਲ ਗੱਲ ਕਰਦੀ ਹੈ ਤੇ ਸੱਸ ਇਹਦੀ ਮਨਾ ਕਰ ਦਿੰਦੀ ਹੈ। ਫਿਰ ਇਹ ਗੁੱਸੇ ਦੇ ਵਿੱਚ ਆ ਕੇ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮੇਰਾ ਜਿਹੜਾ ਪੰਜਾਹ ਪਰਸੈਂਟ ਦਾ ਸ਼ੇਅਰ ਬਣਦਾ ਹੈ ਬਿਜ਼ਨਸ ਦੇ ਵਿੱਚ, ਉਹ ਮੈਂ ਵੇਚ ਦੇਵਾਂਗੀ ਤੇ ਪੰਜਾਬ ਜਾ ਕੇ ਆਪਣੀ ਕੁੜੀਆਂ ਨੂੰ ਲੈ ਕੇ ਉੱਥੇ ਹੀ ਰਵਾਂਗੀ। ਤੇ ਜਿਹੜੀ ਉਰਮਿਲਾ ਸੀ ਉਹ ਆਪਣੀਆਂ ਪੋਤੀਆਂ ਦੇ ਨਾਲ ਕਾਫੀ ਪਿਆਰ ਕਰਦੀ ਸੀ, ਉਹ ਆਪਣੀਆਂ ਪੋਤੀਆਂ ਨੂੰ ਪੰਜਾਬ ਦੇ ਵਿੱਚ ਨਹੀਂ ਜਾਣ ਦੇਣਾ ਚਾਹੁੰਦੀਆਂ ਸਨ। ਹੁਣ ਚਾਰੇ ਪਾਸੇ ਡਿੰਪਲ ਨੂੰ ਹਨੇਰਾ ਲੱਗ ਰਿਹਾ ਸੀ, ਉਹਦਾ ਇੱਥੇ ਰਹਿ ਕੇ ਗੁਜ਼ਾਰਾ ਨਹੀਂ ਹੋ ਰਿਹਾ ਸੀ। ਇੱਕ ਦਿਨ ਡਿੰਪਲ ਨੂੰ ਪਤਾ ਲੱਗਦਾ ਹੈ ਕਿ ਕਨਿਕਾ ਦਾ ਪੰਜਾਬ ਦੇ ਵਿੱਚ ਇੱਕ ਮੁੰਡਾ ਸੌਰਵ ਹੈ ਜਿਹਦੇ ਨਾਲ ਇਹਦੀ ਗੱਲਬਾਤ ਹੈ। ਇਹ ਸੌਰਵ ਮੁੰਡੇ ਦੇ ਨਾਲ ਮਿਲ ਕੇ ਪਲੈਨਿੰਗ ਬਣਾਉਣਾ ਸ਼ੁਰੂ ਕਰ ਦਿੰਦੀ ਹੈ ਤੇ ਇੱਕ ਦਿਨ ਇਹਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਬਲਰਾਜ ਹੈ ਉਹ ਕਿਤੇ ਵਿਆਹ ਦੇ ਵਿੱਚ ਜਾ ਰਿਹਾ ਹੈ ਤੇ ਇਹਦੀ ਜਿਹੜੀ ਘਰਵਾਲੀ ਸੀ ਤੇ ਕੁੜੀਆਂ ਸੀ ਉਹ ਵੀ ਪੰਜਾਬ ਦੇ ਵਿੱਚ ਗਈਆਂ ਹੋਈਆਂ ਸਨ। ਹੁਣ ਘਰ ਦੇ ਵਿੱਚ ਜਿਹੜੀ ਉਰਮਿਲਾ ਸੀ ਉਹ ਇਕੱਲੀ ਰਹਿ ਗਈ ਸੀ ਤੇ ਇਹਨੂੰ ਇਹ ਪਤਾ ਸੀ ਕਿ ਬਲਰਾਜ ਦਾ ਪੂਰਾ ਪਰਿਵਾਰ ਜਿਹੜਾ ਸੀ ਉਹ ਤੇਰਾਂ ਤਰੀਕ ਨੂੰ ਘਰ ਆਵੇਗਾ। ਤੇ ਇਹ ਘਟਨਾ ਕਰਨ ਤੋਂ ਪਹਿਲਾਂ ਇੱਕ ਹਫ਼ਤਾ ਪਹਿਲਾਂ ਹੀ ਇਹ ਆਪਣੀ ਕੁੜੀ ਕਨਿਕਾ ਨੂੰ ਵੀ ਇਸ ਪਲਾਨ ਦੇ ਵਿੱਚ ਸ਼ਾਮਿਲ ਕਰ ਦਿੰਦੀ ਹੈ। ਤੇ ਜਿਸ ਦਿਨ ਇਹਨਾਂ ਨੇ ਕਤਲ ਕਰਨਾ ਸੀ ਉਸ ਦਿਨ ਜਦੋਂ ਕਨਿਕਾ ਨੇ ਰੋਟੀ ਲੈ ਕੇ ਜਾਣਾ ਸੀ ਤਾਂ ਰੋਟੀ ਦੇ ਵਿੱਚ ਇਹ ਡਿੰਪਲ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਹੈ। ਹੁਣ ਸਾਢੇ ਦਸ ਵਜੇ ਦੇ ਕਰੀਬ ਕਨਿਕਾ ਆਪਣੀ ਦਾਦੀ ਨੂੰ ਰੋਟੀ ਦੇਣ ਵਾਸਤੇ ਜਾਂਦੀ ਹੈ। ਜਦੋਂ ਇਹ ਕਹਿੰਦੀ ਹੈ ਗੁਆਂਢੀਆਂ ਨੂੰ ਕਿ ਦਾਦੀ ਦਾ ਧਿਆਨ ਰੱਖਿਓ। ਫਿਰ ਉਸ ਤੋਂ ਬਾਅਦ ਸਾਢੇ ਬਾਰਾਂ ਵਜੇ ਦੇ ਕਰੀਬ ਇਹ ਤਿੰਨੇ ਜਾਣੇ ਗੱਡੀ ਦੇ ਵਿੱਚ ਬੈਠ ਕੇ ਦੁਬਾਰਾ ਦਾਦੀ ਦੇ ਘਰ ਜਾਂਦੇ ਨੇ, ਪਰ ਜਿਹੜੀ ਡਿੰਪਲ ਸੀ ਤੇ ਇਹ ਮੁੰਡਾ ਸੌਰਵ ਸੀ, ਇਹ ਦੋਨੇ ਜਾਣੇ ਗੱਡੀ ਦੇ ਵਿੱਚ ਬੈਠੇ ਰਹਿੰਦੇ ਨੇ ਬਾਹਰ। ਤੇ ਕਨਿਕਾ ਫਿਰ ਦੁਬਾਰਾ ਜਾਂਦੀ ਹੈ, ਦਰਵਾਜ਼ਾ ਖੋਲ੍ਹਦੀ ਹੈ। ਜਦੋਂ ਇਹਦੀ ਦਾਦੀ ਨੇ ਸੋਚਿਆ ਕਿ ਸ਼ਾਇਦ ਮੇਰੀ ਤਬੀਅਤ ਖਰਾਬ ਹੈ, ਇਸ ਲਈ ਕਨਿਕਾ ਫਿਰ ਤੋਂ ਮੇਰਾ ਦੇਖਭਾਲ ਕਰਨ ਵਾਸਤੇ ਅੰਦਰ ਆਈ ਹੋਵੇਗੀ, ਤੇ ਇਹ ਪੁੱਛਦੀ ਹੈ ਕਿ ਗੁੱਡੀਆ ਨੂੰ ਆਵਾਜ਼ ਦਿੰਦੀ ਹੈ ਤੇ ਗੁੱਡੀਆ ਅੱਗੋਂ ਕਹਿੰਦੀ ਹੈ ਕਿ ਹਾਂ ਦਾਦੀ ਮੈਂ ਹੋਈ ਹਾਂ। ਤੇ ਇਸ ਤੋਂ ਬਾਅਦ ਉਰਮਿਲਾ ਦਰਵਾਜ਼ਾ ਖੋਲ੍ਹ ਦਿੰਦੀ ਹੈ ਤੇ ਉਰਮਿਲਾ ਜਿਸ ਤਰ੍ਹਾਂ ਹੀ ਹੁਣ ਘਰ ਦੇ ਅੰਦਰ ਜਾਂਦੀ ਹੈ ਤੇ ਇੱਕ ਭਾਂਡਾ ਜ਼ੋਰ ਦੀ ਨਾਲ ਫਰਸ਼ ਦੇ ਉੱਤੇ ਸੁੱਟ ਦਿੰਦੀ ਹੈ ਤੇ ਬਹੁਤ ਤੇਜ਼ ਨਾਲ ਆਵਾਜ਼ ਆਉਂਦੀ ਹੈ। ਇਹ ਦਰਅਸਲ ਇਸ ਕਰਕੇ ਇਹਨੇ ਭਾਂਡਾ ਸੁੱਟਿਆ ਸੀ ਕਿ ਤਾਂ ਜੋ ਇੱਕ ਸਿਗਨਲ ਦਿੱਤਾ ਸੀ ਸੌਰਵ ਨੂੰ ਕਿ ਸਭ ਕੁਝ ਕਲੀਅਰ ਹੈ ਤੇ ਤੂੰ ਅੰਦਰ ਆ ਜਾ। ਤੇ ਸੌਰਵ ਕੀ ਕਰਦਾ ਹੈ, ਹੁਣ ਕਮਰੇ ਦੇ ਅੰਦਰ ਆ ਜਾਂਦਾ ਹੈ। ਜਿਸ ਟਾਈਮ ਸੌਰਵ ਅੰਦਰ ਆਉਂਦਾ ਹੈ, ਉਸ ਟਾਈਮ ਦਾਦੀ ਆਪਣੇ ਕਮਰੇ ਦੇ ਵਿੱਚ ਆਪਣਾ ਬਿਸਤਰਾ ਸੈੱਟ ਕਰ ਰਹੀ ਸੀ ਤੇ ਸੌਰਵ ਨੇ ਹੱਥ ਦੇ ਵਿੱਚ ਇੱਕ ਚਾਕੂ ਫੜਿਆ ਹੋਇਆ ਸੀ। ਇਹ ਦੋਨੇ ਜਾਣੇ ਮਿਲ ਕੇ ਦਾਦੀ ਵਾਲੇ ਕਮਰੇ ਦੇ ਅੰਦਰ ਜਾਂਦੇ ਨੇ। ਕਨਿਕਾ ਨੇ ਹੁਣ ਇੱਕ ਸਰ੍ਹਾਣਾ ਲਿਆ ਤੇ ਸਰ੍ਹਾਣੇ ਦੇ ਨਾਲ ਆਪਣੀ ਦਾਦੀ ਦਾ ਮੂੰਹ ਜਿਹੜਾ ਉਹ ਘੁੱਟ ਦਿੱਤਾ ਤੇ ਉਸੇ ਟਾਈਮ ਹੀ ਸੌਰਵ ਨੇ ਚਾਕੂ ਕੱਢਿਆ ਤੇ ਚਾਕੂ ਦੇ ਨਾਲ ਅੰਨ੍ਹੇਵਾਹ ਦਾਦੀ ਦੇ ਜਿਸਮ ਦੇ ਉੱਤੇ ਮਾਰਨੇ ਸ਼ੁਰੂ ਕਰ ਦਿੱਤੇ। ਇਹਨਾਂ ਨੇ ਇੰਨੀ ਕਰੂਰਤਾ ਦੇ ਨਾਲ ਇਹਦੇ ਤੇ ਵਾਰ ਕੀਤੇ ਸਨ ਕਿ ਦਾਦੀ ਦਾ ਜਿਹੜਾ ਸਿਰ ਸੀ ਉਹ ਧੜ ਨਾਲੋਂ ਅਲੱਗ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਦਾਦੀ ਨੇ ਇੱਕ ਗਲੇ ਦੇ ਵਿੱਚ ਸੋਨੇ ਦੀ ਚੇਨ ਪਾਈ ਹੋਈ ਸੀ। ਇਹ ਹੁਣ ਉਹ ਚੇਨ ਨੂੰ ਫੜਦਾ ਹੈ ਤੇ ਚੈਨ ਆਪਣੀ ਮਸ਼ੂਕਾ ਕਨਿਕਾ ਨੂੰ ਦੇ ਦਿੰਦਾ ਹੈ ਤੇ ਕਨਿਕਾ ਇਹ ਚੇਨ ਨੂੰ ਧੋ ਕੇ ਆਪਣੇ ਗਲੇ ਦੇ ਵਿੱਚ ਪਾ ਲੈਂਦੀ ਹੈ। ਇਸ ਤੋਂ ਬਾਅਦ ਇਹ ਦੋਨੇ ਜਾਣੇ ਬਾਹਰ ਨਿਕਲਦੇ ਨੇ, ਗੱਡੀ ਦੇ ਵਿੱਚ ਬੈਠਦੇ ਨੇ ਡਿੰਪਲ ਦੇ ਨਾਲ ਤੇ ਡਿੰਪਲ ਹੁਣੀ ਫਿਰ ਇਸ ਮੁੰਡੇ ਨੂੰ ਏਅਰਪੋਰਟ ਤੇ ਛੱਡ ਦਿੰਦੇ ਨੇ, ਜਿਸ ਤੋਂ ਬਾਅਦ ਇਹ ਮੁੰਡਾ ਨਾਭੇ ਆ ਕੇ ਰਹਿਣ ਲੱਗ ਜਾਂਦਾ ਹੈ ਤੇ ਇਹ ਦੋਨੇ ਮਾਵਾਂ ਧੀਆਂ ਜਾ ਕੇ ਆਪਣੇ ਫਲੈਟ ਦੇ ਵਿੱਚ ਸ਼ਾਂਤ ਹੋ ਕੇ ਸੌਂ ਜਾਂਦੀਆਂ ਨੇ। ਹੁਣ ਕੋਲਕਾਤਾ ਪੁਲਿਸ ਨੇ ਪੰਜਾਬ ਪੁਲਿਸ ਦੇ ਨਾਲ ਮੇਲ ਕਰਕੇ ਤੇਰਾਂ ਤਰੀਕ ਨੂੰ ਨਾਭੇ ਦੇ ਵਿੱਚੋਂ ਸੌਰਵ ਨੂੰ ਫੜ ਲਿਆ ਸੀ ਤੇ ਘਟਨਾ ਵਾਲੇ ਦਿਨ ਦੀ ਸੌਰਵ ਦੀ ਜਦੋਂ ਫੋਨ ਦੀ ਲੋਕੇਸ਼ਨ ਚੈੱਕ ਕੀਤੀ ਗਈ ਤੇ ਸੌਰਵ ਦੇ ਫੋਨ ਦੀ ਲੋਕੇਸ਼ਨ ਤੇ ਕਨਿਕਾ ਦੇ ਫੋਨ ਦੀ ਲੋਕੇਸ਼ਨ ਸੇਮ ਆ ਰਹੀ ਸੀ। ਹੁਣ ਪੁਲਿਸ ਵਾਲਿਆਂ ਨੇ ਜੋ ਵੀ ਬਣਦੀ ਕਾਰਵਾਈ ਸੀ ਉਹਨਾਂ ਨੂੰ ਪੂਰਾ ਕੀਤਾ ਤੇ ਇਹਨਾਂ ਤਿੰਨਾਂ ਜਾਣਿਆਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਕੇਸ ਹਜੇ ਚੱਲ ਰਿਹਾ ਹੈ ਤੇ ਇਹਨਾਂ ਨੂੰ ਜੋ ਸਜ਼ਾ ਹੋਣੀ ਹੈ ਉਹ ਹਜੇ ਬਾਕੀ ਹੈ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਨੂੰ ਲੈ ਕੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।